ਬਾਈ ਨੇ ਕੈਨੇਡਾ ਦੇ ਵਿੱਚ ਰਹਿ ਕੇ ਇੱਥੇ ਵੀ ਕਈ ਮੁੰਡਿਆਂ ਨੂੰ ਕੰਮ ਲਾਇਆ ਹੋਇਆ, ਘੋੜੇ ਲੈ ਕੇ ਦਿੱਤੇ ਹੋਏ ਨੇ।
ਬਾਈ ਨਾਲ ਆਪਣਾ ਪਿਆਰ ਹੀ ਹੈ।
ਹੂੰ
ਉਹ ਕਹਿੰਦੇ ਆਪਾਂ ਘੋੜਾ ਲੈਣਾ, ਅਸੀਂ ਘੋੜਾ ਦੇਖਿਆ, ਮੈਂ ਕਿਹਾ ਬਾਈ ਘੋੜਾ ਬਹੁਤ ਚੰਗਾ ਖੜਿਆ ਇੱਕ, ਵੀ ਆਪਾਂ ਉਹੀ ਲੈ ਲਈਏ।
ਹੂੰ
ਫਿਰ ਬਾਈ ਮੈਨੂੰ ਕਹਿੰਦਾ ਵੀ ਜੇ ਚੰਗਾ ਲੱਗਦਾ ਲੈ ਲਾ। ਲਾਈਨ ਇਹਦੀ ਬਹੁਤ ਚੰਗੀ ਹੈ ਜੀ, ਮਾਂ ਵਾਲੇ ਪਾਸਿਓਂ ਔਰ ਪਿਓ ਵਾਲੇ ਪਾਸਿਓਂ ਬਹੁਤ ਚੰਗੀ ਲਾਈਨ ਇਹਦਾ ਤਾਂ ਹੈ।
ਹੂੰ
ਜਿਹੜਾ ਪਿਓ ਇਹਦਾ ਉਹ ਖਲੀ ਘੋੜਾ ਹੈ।
ਇਹਦਾ ਪਿਓ
ਹਾਂ, ਖਲੀ ਆ, ਉਹ ਖਲੀ ਸੀਗਾ ਗੁਲਜ਼ਾਰ ਦਾ।
ਖਲੀ ਗੁਲਜ਼ਾਰ ਦਾ ਘੋੜਾ ਹੈ।
ਹਾਂਜੀ, ਗੁਲਜ਼ਾਰ ਘੋੜਾ ਬਹੁਤ ਵੱਡਾ ਸੀ, ਇਹਦੇ ਵਾਂਗੂ ਜਮਾ ਉਹਦਾ ਸਰੀਰ ਸੀਗਾ ਤੇ ਬਹੁਤ ਚੰਗਾ ਘੋੜਾ ਸੀ।
ਹੂੰ ਇਹ ਹਾਂ
ਜਿਹੜੀ ਇਹਦੀ ਮਾਂ ਜੀ, ਉਹ ਮਾਂ ਇਹਦੀ ਹੈਗੀ ਆ ਸਾਲੀ ਲਾਈਨ ਦੀ। ਹਾਂ, ਬਾਕੀ ਕੱਦ ਬਹੁਤ ਆ, ਕੱਦ ਇਹਦਾ ਹੈਗਾ ਜੀ ਛਿਆਹਠ ਇੰਚ।
ਛਿਆਹਠ ਇੰਚ। ਹਾਂ,
ਪਰ ਘੋੜਾ ਮਾਲਕ ਨੂੰ ਸਮਝਦਾ ਹੋਵੇ, ਮਾਲਕ ਘੋੜੇ ਨੂੰ ਸਮਝਦਾ ਹੋਵੇ। ਘੋੜੇ, ਹਾਂ, ਘੋੜੇ ਤੋਂ ਕੁਝ ਵੀ ਕਰਵਾ ਲਓ।
ਦੋਵਾਂ ਦਾ ਕੰਬੀਨੇਸ਼ਨ ਹੋਣਾ ਚਾਹੀਦਾ। ਠੀਕ ਹੈ। ਹਾਂਜੀ ਵੀਰੋ, ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ। ਅੱਜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਆਪਣੇ ਚੈਨਲ ਦੇ ਉੱਪਰ ਉਹ ਘੋੜਾ ਜਿਹਨੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਵੱਖਰੀ ਛਾਪ ਹੈ ਜਿਹੜੀ ਉਹ ਛੱਡਣੀ ਹੈ, ਘੋੜੇ ਦੀ ਦੁਨੀਆ ਦੇ ਵਿੱਚ ਆਪਣਾ ਵੱਖਰਾ ਨਾਮ ਹੈ ਜਿਹੜਾ ਉਹ ਕਮਾਉਣਾ। ਵੀਡੀਓ ਦੇ ਵਿੱਚ ਤੁਸੀਂ ਚੱਲਦੀ ਦੇ ਵਿੱਚ ਘੋੜਾ ਦੇਖ ਹੀ ਰਹੇ ਹੋਵੋਗੇ, ਤੁਹਾਨੂੰ ਪਸੰਦ ਵੀ ਆਵੇਗਾ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਤੁਸੀਂ। ਅੱਜ ਆਪਾਂ ਪਹੁੰਚੇ ਹੋਏ ਹਾਂ ਬੋਪਾ ਰਾਏ ਫਾਰਮ ਦੇ ਵਿੱਚ। ਸਵਰਗੀ ਸਰਦਾਰ ਰਣਜੀਤ ਸਿੰਘ ਜੀ, ਉਹਨਾਂ ਦੇ ਸੁਪੁੱਤਰ ਰਵਿੰਦਰ ਸਿੰਘ ਜੀ ਰੈਬ ਕੈਨੇਡਾ ਵਾਲੇ, ਜਿਹੜੇ ਆਪ ਤਾਂ ਕੈਨੇਡਾ ਦੇ ਵਿੱਚ ਸ਼ਿਫਟ ਨੇ, ਪਰ ਉਹਨਾਂ ਨੇ ਫਾਰਮ ਇਸ ਜਗ੍ਹਾ ਦੇ ਉੱਪਰ ਬਣਾਇਆ ਹੋਇਆ ਆਪਣੇ ਪਿਤਾ ਦੀ ਯਾਦ ਦੇ ਵਿੱਚ। ਆਜੋ ਹੁਣ ਆਪਾਂ ਗੱਲਬਾਤ ਕਰ ਦਿਆਂਗੇ ਬਾਈਆਂ ਦੇ ਨਾਲ। ਬਾਈ ਨੇ ਕੈਨੇਡਾ ਦੇ ਵਿੱਚ ਰਹਿ ਕੇ ਇੱਥੇ ਵੀ ਕਈ ਮੁੰਡਿਆਂ ਨੂੰ ਕੰਮ ਲਾਇਆ ਹੋਇਆ, ਘੋੜੇ ਲੈ ਕੇ ਦਿੱਤੇ ਹੋਏ ਨੇ। ਕਰ ਦਿਆਂਗੇ ਆਪਾਂ ਪੂਰੀ ਗੱਲਬਾਤ ਹੁਣ ਬਾਈਆਂ ਦੇ ਨਾਲ, ਜਾਣ ਦਿਆਂਗੇ ਘੋੜੇ ਦੀ ਆਪਾਂ ਲਾਈਨ ਦੇ ਬਾਰੇ ਕੀ ਗੱਲਬਾਤ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣੇ ਬਾਰੇ ਦੱਸੋ ਮਾੜਾ ਜਿਹਾ, ਆਪਾਂ ਇੱਥੇ ਫਾਰਮ ਤੇ ਕਿਵੇਂ ਆਏ ਆ ਨਾ?
ਫਾਰਮ ਜੀ ਇਹ ਮੇਰਾ ਦੋਸਤ ਆ ਰੈਬ ਕੈਨੇਡਾ ਤੋਂ, ਅਤੇ ਬਹੁਤ ਵਧੀਆ ਭਰਾਵਾਂ ਵਾਲਾ ਹੀ ਪਿਆਰ ਹੈਗਾ।
ਅੱਛਾ। ਹੂੰ
ਅਤੇ ਮੈਂ ਵੀ ਕੱਲ੍ਹ ਇਹਨਾਂ ਤੋਂ ਘੋੜੀ ਲੈ ਕੇ ਗਿਆ ਅਤੇ ਬਹੁਤ ਵਧੀਆ ਬੰਦੇ ਨੇ ਜੀ।
ਹੂੰ ਤੇ ਇੱਥੇ ਲੋਕੇਸ਼ਨ ਕੀ ਹੈ ਇਹ?
ਇਹ ਲੋਕੇਸ਼ਨ ਜੀ ਆਪਣੇ ਪਿੰਡ ਆ ਜੀ ਜੰਡਾਲੀ ਖੁਰਦ, ਅਹਿਮਦਗੜ੍ਹ ਮੰਡੀ ਦੇ ਇਹ ਨਜ਼ਦੀਕ ਹੀ ਪੈਂਦਾ ਅਤੇ ਆਪਣੇ ਡਿਸਟ੍ਰਿਕਟ ਮਲੇਰਕੋਟਲਾ।
ਹਾਂ ਹਾਂ, ਠੀਕ ਹੈ ਬਾਈ। ਹੈਂ ਬਾਈ ਦੇ ਨਾਲ ਹੁਣ ਗੱਲਬਾਤ ਕਰਦੇ ਆ, ਪੂਰੀ ਡਿਟੇਲ ਲੈਂਦੇ ਆ ਘੋੜੇ ਬਾਰੇ ਹਨਾ, ਵੀ ਕੀ ਗੱਲਬਾਤ ਆ।
ਹਾਂਜੀ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਤੁਹਾਡਾ ਨਾਮ ਵੀ ਦੱਸੋ ਯਾਰ ਪਹਿਲਾਂ ਵੀ ਕੀ ਗੱਲਬਾਤ ਆ।
ਮੇਰਾ ਨਾਂ ਨਿੱਕਾ ਜੀ।
ਨਿੱਕਾ। ਬਾਈ ਜਿੰਨਾ ਘੋੜਾ ਸੋਹਣਾ ਨਾ, ਜਿੰਨਾ ਇਹਦਾ ਰੰਗ ਸੋਹਣਾ, ਦਿੱਖ ਸੋਹਣੀ ਆ, ਚਾਲ ਢਾਲ ਸੋਹਣੀ ਆ, ਘੋੜੇ ਦਾ ਕੋਈ ਨਾਂ ਕੀ ਰੱਖਿਆ ਗਿਆ?
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਪਹਿਲਾਂ ਇੱਥੋਂ ਹੀ ਚੱਲਦੇ ਆਪਾਂ, ਫੇਰ ਕਰਦੇ ਹਾਂ ਗੱਲ।
ਇਹਦਾ ਨਾਂ ਰੱਖਿਆ ਜੀ ਬਰੂਸ ਲੀ।
ਬਰੂਸ ਲੀ। ਬਰੂਸ ਲੀ ਤਾਂ ਮਸ਼ਹੂਰ ਐਕਟਰ ਰਿਹਾ ਹੈਗਾ।
ਹਾਂਜੀ, ਬਸ ਬਾਈ ਕਹਿੰਦਾ ਵੀ ਨਾਂ ਆਹ ਰੱਖ ਦਿਓ ਵੀ ਸੋਹਣਾ ਲੱਗਦਾ, ਤੇ ਅਸੀਂ ਪਰ ਇਹੀ ਰੱਖਤਾ ਜੀ ਇਹਦਾ ਨਾਂ।
ਅੱਛਾ, ਬਰੂਸ ਲੀ ਹੈ।
ਹਾਂਜੀ ਹਾਂਜੀ।
ਬਰੂਸ ਲੀ ਵਾਂਗੂ ਧਮਾਲਾਂ ਪਾਉਣੀਆਂ ਨੇ ਤੂੰ।
ਬਸ ਧਮਾਲਾਂ ਪਾਵਾਂਗੇ ਜੀ, ਅੱਗੇ ਰੱਬ ਦੀ ਮਰਜ਼ੀ ਹੈ, ਹਨਾ।
ਸਹੀ ਗੱਲ ਆ, ਮਿਹਨਤ ਕਰਨੀ ਹੈ।
ਹਾਂ, ਮਿਹਨਤ ਕਰੀ ਜਾਂਦੇ ਹਾਂ, ਅੱਗੇ ਦੇਖੋ ਰੱਬ ਨੂੰ ਪਤਾ ਵੀ ਕੀ ਹੋਣਾ ਕੀ ਨਹੀਂ, ਪਰ ਕਰਾਂਗੇ, ਦਿਖਾਵਾਂਗੇ ਸਾਰਾ ਕੁਛ ਹੈ ਨਾ ਕਰਕੇ।
ਆਪਾਂ ਘੋੜੇ ਦੀ ਪੂਰੀ ਗੱਲਬਾਤ ਜਾਣਨੀ ਹੈ, ਘੋੜੇ ਦੀ ਲਾਈਨ ਬਾਰੇ ਦੱਸ ਬਾਈ, ਕਿਸ ਤਰ੍ਹਾਂ ਦੀ ਇਹ ਚੀਜ਼ ਹੈ?
ਲਾਈਨ ਇਹਦੀ ਬਹੁਤ ਚੰਗੀ ਹੈ ਜੀ, ਮਾਂ ਵਾਲੇ ਪਾਸਿਓਂ ਔਰ ਪਿਓ ਵਾਲੇ ਪਾਸਿਓਂ ਬਹੁਤ ਚੰਗੀ ਲਾਈਨ ਇਹਦਾ ਤਾਂ ਹੈ ਜਿਹੜਾ ਪਿਓ ਇਹਦਾ ਉਹ ਖਲੀ ਘੋੜਾ ਹੈ।
ਹੂੰ ਇਹਦਾ ਪਿਓ
ਹਾਂ, ਖਲੀ ਆ, ਉਹ ਖਲੀ ਸੀਗਾ ਗੁਲਜ਼ਾਰ ਦਾ।
ਖਲੀ ਗੁਲਜ਼ਾਰ ਦਾ ਘੋੜਾ ਹੈ।
ਹਾਂਜੀ, ਗੁਲਜ਼ਾਰ ਘੋੜਾ ਬਹੁਤ ਵੱਡਾ ਸੀ, ਇਹਦੇ ਵਾਂਗੂ ਜਮਾਂ ਉਹਦਾ ਸਰੀਰ ਸੀਗਾ ਅਤੇ ਬਹੁਤ ਚੰਗਾ ਘੋੜਾ ਸੀ।
ਹੂੰ ਇਹ ਹਾਂ
ਜਿਹੜੀ ਇਹਦੀ ਮਾਂ ਜੀ, ਉਹ ਮਾਂ ਇਹਦੀ ਹੈਗੀ ਆ ਸਾਹੀਵਾਲ ਲਾਈਨ ਦੀ। ਸਾਹੀਵਾਲ ਜਿਹੜਾ ਘੋੜਾ ਹੁੰਦਾ ਸੀ, ਰਤਨ ਘੋੜਾ, ਰਤਨ ਦੀ ਉਹ ਗਾਂ ਸੀਗੀ ਆਪ।
ਹੂੰ ਹੂੰ
ਇਹ ਮਾਂ ਵਾਲੇ ਪਾਸੋਂ ਜਾਣੀ ਸਾਹੀਵਾਲ ਲਾਈਨ 'ਚ ਆ ਗਿਆ
ਫਿਰ ਇਸ ਜਗ੍ਹਾ ਤੇ ਘੋੜਾ ਕਿਵੇਂ ਪਹੁੰਚਿਆ ਬਾਈ?
ਘੋੜਾ। ਬਸ ਜੀ
ਰਵਿੰਦਰ ਨੂੰ ਕੈਨੇਡਾ ਬੈਠੇ ਨੂੰ ਕਿਹਨੇ ਦੱਸਤਾ ਵੀ ਇੱਥੇ ਘੋੜਾ ਆ ਗਿਆ?
ਘੋੜਾ ਜੀ ਐਂ ਸੀ, ਘੋੜਾ ਤਾਂ ਮੇਰਾ ਦੇਖਿਆ ਹੋਇਆ ਸੀਗਾ ਅਤੇ ਬਸ ਮੈਂ ਇੱਥੇ ਆ ਗਿਆ।
ਹੂੰ
ਬਸ ਬਾਈ ਨਾਲ ਆਪਣਾ ਪਿਆਰ ਹੀ ਹੈ।
ਹੂੰ
ਉਹ ਕਹਿੰਦੇ ਆਪਾਂ ਘੋੜਾ ਲੈਣਾ, ਅਸੀਂ ਘੋੜਾ ਦੇਖਿਆ, ਮੈਂ ਕਿਹਾ ਬਾਈ ਘੋੜਾ ਬਹੁਤ ਚੰਗਾ ਖੜਿਆ ਇੱਕ, ਵੀ ਆਪਾਂ ਉਹੀ ਲੈ ਲਈਏ।
ਹੂੰ
ਫਿਰ ਬਾਈ ਮੈਨੂੰ ਕਹਿੰਦਾ ਵੀ ਜੇ ਚੰਗਾ ਲੱਗਦਾ ਲੈ ਲਾ। ਬਸ ਮੈਂ ਗਿਆ ਉੱਥੇ ਅਤੇ ਬਾਈ ਨੂੰ ਵੀਡੀਓ ਦਿਖਾਤੀ, ਵੀਡੀਓ ਕਾਲ ਕਰਕੇ, ਉਹ ਕਹਿੰਦਾ ਲੈ ਲਾ।
ਹੂੰ
ਫਿਰ ਇਹ ਅਸੀਂ ਲੈ ਆਂਦਾ। ਅੱਜ ਹੋ ਗਿਆ ਸਾਨੂੰ ਹਫ਼ਤਾ ਕੁ ਹੋ ਗਿਆ ਬਸ ਲਿਆਂਦੇ ਨੂੰ।
ਹੂੰ ਹੂੰ ਘੋੜੇ ਦੇ ਕੱਦ ਕਾਠ ਦੀ ਗੱਲਬਾਤ ਕਰੀਏ, ਅੰਗਾਂ ਪੈਰਾਂ ਦੀ ਗੱਲਬਾਤ ਕਰੀਏ, ਕੀ ਦੇਖਿਆ ਇਹ ਚ?
ਹਾਂਜੀ, ਇਹੀ ਚੀਜ਼ ਦੇਖ ਕੇ ਲਿਆ ਜੀ ਆਪਾਂ। ਮਤਲਬ ਹੈ ਕਿ ਇਹਦਾ ਜਿਵੇਂ ਸਰੀਰ ਆ ਜੀ, ਤੁਸੀਂ ਦੇਖੀ ਜੜਤੀ ਬਹੁਤ ਆ ਘੋੜੇ ਦੀ, ਪੈਰ ਬਹੁਤ ਆ, ਲੱਤ ਬਾਂਹ ਬਹੁਤ ਮੋਟੀ ਹੈ, ਮਜ਼ਬੂਤੀ ਜਿੰਨੀ ਇਹਦੇ ਵਿੱਚ ਹੈਗੀ ਹੈ, ਉਹੀ ਚੀਜ਼ ਆਪਾਂ ਵੇਖ ਕੇ ਲਈ ਹੈ ਵੀ ਹਰ ਘੋੜੇ ਦੇ ਵਿੱਚ ਇੰਨੀ ਮਜ਼ਬੂਤੀ ਮਤਲਬ ਘੱਟ ਹੁੰਦੀ ਹੈ, ਇਹਦੇ ਵਿੱਚ ਜ਼ਿਆਦਾ ਕਰਕੇ ਆਪਾਂ ਨੂੰ ਸੋਹਣਾ ਲੱਗਿਆ, ਚੰਗਾ ਲੱਗਿਆ, ਇਹ ਤਾਂ ਹੀ ਲਿਆ ਜੀ ਆਪਾਂ ਘੋੜਾ ਇਹ।
ਹੂੰ ਹੂੰ ਠੀਕ ਹੈ,
ਹਾਂ, ਬਾਕੀ ਕੱਦ ਬਹੁਤ ਆ, ਕੱਦ ਇਹਦਾ ਹੈਗਾ ਜੀ ਛਿਆਹਠ ਇੰਚ।
ਛਿਆਹਠ ਇੰਚ।
ਹਾਂਜੀ
ਹੁਣ ਆਪਾਂ ਚੱਲ ਲੈਣ ਬਾਰੇ ਤਾਂ ਗੱਲਬਾਤ ਕਰ ਹੀ ਲਈ ਬਈ, ਹਨਾ?
ਹਾਂਜੀ।
ਕੀ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਘੋੜਾ ਕਿਹੋ ਜਿਹੀ ਛਾਪ ਛੱਡੂਗਾ, ਕਿੰਨਾ ਕੁ ਨਾਮ ਕਮਾਊਗਾ ਆਪਦੇ ਪਿਓ ਆਪਦੀ ਮਾਂ ਵਾਂਗ?
ਦੇਖੋ ਜੀ, ਜਿਹੜੇ ਹਿਸਾਬ ਨਾਲ ਮਤਲਬ ਇਹਨੂੰ ਆਪਾਂ ਲਿਆ, ਖਾਨਦਾਨ ਦੇਖ ਕੇ ਹੈ ਨਾ, ਖਾਨਦਾਨ ਦੇ ਹਿਸਾਬ ਨਾਲ ਤਾਂ ਬਹੁਤ ਚੰਗੇ ਬੱਚੇ ਪੈਦਾ ਕਰੂ।
ਹਾਂ ਹਾਂ
ਕੁਛ ਇਹਦੇ ਬੱਚੇ ਆਏ ਵੀ ਹੋਏ ਆ, ਉਹ ਮਤਲਬ ਆਪਾਂ ਨੂੰ ਬੰਦੇ ਪਾਉਣਗੇ ਉਹਦੀਆਂ ਫੋਟੋ ਵੀਡੀਓ।
ਹੂੰ
ਬਹੁਤ ਜਬ ਇਹ ਚਾਰ ਸਾਲ ਉਮਰ ਹੋ ਗਈ ਜੀ ਇਹਦੀ ਹੁਣ।
ਹੁਣ ਇਹ ਕਿ ਚਾਰ ਸਾਲ ਦੀ।
ਹਾਂ, ਇਹਦੇ ਮੰਨ ਲਓ ਪੰਜ ਸੱਤ ਬੱਚੇ ਚੰਗੇ ਉਹਨਾਂ ਦੀ ਨਿਗਾਹ 'ਚ ਖੜ੍ਹੇ ਆ। ਬਾਕੀ ਵੈਸੇ ਘੋੜੀਆਂ ਘੋੜੀਆਂ ਅਗਲਾ ਭਰਾ ਕੇ ਲੈ ਜਾਂਦਾ।
ਹੂੰ
ਕਈ ਬੰਦੇ ਹੁਣ ਲਿਖ ਲੈਂਦੇ ਆ ਘੋੜੀ ਵੀ ਕਿੱਥੇ ਗਈ ਕਿੱਥੇ ਨਹੀਂ ਗਈ, ਕਈ ਨਹੀਂ ਲਿਖਦੇ ਗੇ।
ਠੀਕ ਹੈ,
ਇਹਦੇ ਚਾਰ ਪੰਜ ਬੱਚੇ ਆਪਣੇ ਕੋਲੇ ਆ ਜਾਣਗੀਆਂ ਫੋਟੋ ਅਤੇ ਹਾਂ, ਰਿਜ਼ਲਟ ਆ ਚੁੱਕੇ ਆ ਜੀ ਇਹਦੇ।
ਰਿਜ਼ਲਟ ਆ ਚੁੱਕੇ ਯਾਨੀ ਕਿ। ਅੱਜ ਆਪਣਾ ਵੀਡੀਓ ਪਾਉਣ ਦਾ ਮਕਸਦ ਕੀ ਆ? ਵੀ ਇਹ ਤੋਂ ਆਪਾਂ ਸਰਵਿਸ ਲੈਣੀ ਹੈ ਜਾਂ ਕੀ ਕਰਨਾ?
ਹਾਂਜੀ ਹਾਂਜੀ ਹਾਂਜੀ, ਸਰਵਿਸ ਲੈਣੀ ਹੈ, ਇਸ ਕਰਕੇ ਆਪਾਂ ਵੀਡੀਓ ਪਾਉਣੀ ਵੀ ਆਪਣੇ ਕੋਲੇ ਕੋਈ ਵੀ ਜਿੰਨੇ ਘੋੜੀਆਂ ਵਾਲੇ ਆ, ਲਵੇ ਲਾਉਣੇ ਵਾਲੇ ਵੀ ਆਪਣੇ ਕੋਲੇ ਆਉਣ ਬੱਚੇ, ਆਪਾਂ ਇਸ ਘੋੜੇ ਤੋਂ ਬਰੀਡ ਲਈਏ ਚੰਗੀ, ਹੈ ਨਾ।
ਹਾਂ ਹਾਂ ਹੂੰ
ਅਤੇ ਬਸ ਇਹੀ ਆ ਵੀ ਆਪਾਂ।
ਬਾਈ ਤੇਰਾ ਤਜਰਬਾ ਹੋਊ ਯਾਰ, ਘੋੜਿਆਂ 'ਚੋਂ ਕਮਾਈ ਹੁੰਦੀ ਆ ਜਾਂ ਨਹੀਂ ਹੁੰਦੀ?
ਹਾਂਜੀ,
ਕਿਉਂਕਿ ਘੋੜਾ ਤਾਂ ਹੁਣ ਛੋਲੇ ਖਾਂਦਾ ਮਹਿੰਗੇ ਭਾਅ ਦੇ।
<laughs> ਕਮਾਈ ਹੈਗੀ ਆ ਜੀ, ਤਾਂ ਹੀ ਤਾਂ ਹੁਣ ਵੇਖੋ ਫਾਰਮ ਹੈ ਨਾ ਹਰ ਇੱਕ ਖੋਲ੍ਹੀ ਜਾਂਦਾ, ਕਮਾਈ ਕਰਕੇ ਹੀ ਖੋਲ੍ਹ ਦੇਣਾ।
ਹਾਂ ਹੂੰ
ਜੇ ਮੰਨ ਲਓ ਹੁਣ ਕਮਾਈ ਹੁੰਦੀ ਤਾਂ ਤਾਂ ਹੀ ਅਗਲਾ ਇੰਨੇ ਇੰਨੇ ਪੈਸੇ ਲਾਈ ਜਾਂਦਾ ਜੀ।
ਠੀਕ ਹੈ।
ਜੇ ਨਾ ਕਮਾਈ ਹੁੰਦੀ ਹੋਵੇ, ਅਗਲਾ ਕਹਿੰਦਾ ਦਫਾ ਕਰ ਯਾਰ, ਆਪਾਂ ਕਾਹਤੋਂ ਐਵੇਂ ਲੱਦ ਚੱਕੀ ਹੈ।
ਹੂੰ
ਪਰ ਕਮਾਈ ਹੈਗੀ ਆ, ਹਾਂ, ਜੇ ਸਹੀ ਢੰਗ ਨਾਲ ਆਪਾਂ ਕੰਮ ਕਰਦੇ ਹਾਂ ਔਰ ਸਹੀ ਮਤਲਬ ਇਹਨੂੰ ਸਮਝਦੇ ਹਾਂ ਜਾਨਵਰ ਨੂੰ, ਟਾਈਮ ਸਿਰ ਉਹਨੂੰ ਦੇਖਭਾਲ ਕਰਦੇ ਹਾਂ।
ਨਹੀਂ, ਘੋੜੇ ਨੂੰ ਸਮਾਂ ਕਿੰਨਾ ਕੁ ਦੇਣਾ ਪੈਂਦਾ ਗਾ ਇੱਕ ਘੋੜੇ ਨੂੰ ਨੋਰਮਲ, ਕਦੋਂ ਤੋਂ ਕਿਵੇਂ ਕਿਵੇਂ ਸਾਂਭਣਾ ਪੈਂਦਾ?
ਮਤਲਬ ਇੱਕ ਦਿਨ ਦਾ ਜਾਂ
ਵੀ ਕੋ ਹਾਂ, ਇੱਕ ਦਿਨ ਦਾ ਹੀ ਲਾ ਲਓ ਵੀ ਹਰ ਰੋਜ਼ ਆ ਗਿਆ, ਚਲੋ ਉਹੀ।
ਹਰ ਰੋਜ਼ ਤਾਂ ਜੀ ਘੋੜੇ ਨੂੰ ਮੰਨ ਲਓ ਦੋ ਘੰਟੇ ਸੁਬਾਹ ਮਿਲ ਜਾਣ, ਦੋ ਸ਼ਾਮ ਨੂੰ, ਮਤਲਬ ਉਹਨੂੰ ਨਵਾਉਣਾ ਧਵਾਉਣਾ, ਖਰਖਰਾ ਮਾਰਨਾ ਔਰ ਪਾਣੀ ਪਿਆਉਣਾ ਉਹਨੂੰ, ਕੋਈ ਖਾਣਾ ਦਾਣਾ ਟਾਈਮ 'ਤੇ ਪਾਉਣਾ।
ਠੀਕ ਹੈ। ਹੂੰ ਹੂੰ
ਅਤੇ ਜੇ ਸਹੀ ਦੇਖਿਆ ਜਾਵੇ ਤਾਂ ਸਾਰਾ ਦਿਨ ਘੋੜਾ ਬੰਦੇ ਨੂੰ ਵਿਹਲਾ ਹੋਣ ਹੀ ਨਹੀਂ ਦਿੰਦਾ।
ਠੀਕ ਹੈ।
ਹਾਂ, ਮਤਲਬ ਜੇ ਪੂਰਾ ਐਨ ਨਾ ਤਸੱਲੀ ਨਾਲ ਹੀ ਮੰਨ ਲਓ ਕੰਮ ਕਰਨਾ। ਪਰ ਅੱਜ ਕੱਲ੍ਹ ਆਏਂ ਆ ਵੀ ਕੰਮ ਹੋਰ ਬਥੇਰੇ ਹੁੰਦੇ ਆ ਨਾ ਅਗਲੇ ਨੂੰ, ਵੀ ਮੰਨ ਲਓ ਖੇਤ ਬੰਨੇ ਜਾਣਾ ਜਾਂ ਹੋਰ ਕੋਈ ਕੰਮ ਹੋ ਗਿਆ।
ਹਾਂ,
ਚਲੋ ਦੋ ਘੰਟੇ ਤਾਂ ਜ਼ਰੂਰੀ ਹੈ ਨਾ ਸੁਬਾਹ।
ਠੀਕ ਹੈ। ਯਾਨੀ ਕਿ ਘੋੜਾ ਸਮਾਂ ਤਾਂ ਭਾਲਦਾ ਹੀ ਹੈ।
ਹਾਂ, ਮਾਲਕ ਮੰਨ ਗਿਆ ਤਾਂ ਵੱਖਰੀ ਗੱਲ ਹੈ। ਵੀ ਕਈ ਘੋੜੇ ਇਹੋ ਜਿਹੇ ਮਾਲਕ ਮੰਨ ਜਾਂਦੇ ਆ, ਵੀ ਇੱਕ ਬੰਦੇ ਨੂੰ ਮਾਲਕ ਮੰਨਦੇ ਆ ਉਹ, ਉਹਨੂੰ ਸਮਝ ਜਾਂਦੇ ਆ ਵੀ ਇਹ ਚਲੋ ਆਪ।
ਹਾਂ। ਹੂੰ ਮਾਲਕ ਦੀ ਮੰਨ ਗੱਲ ਕਿੰਨੀ ਕੁ ਮੰਨਦਾ ਘੋੜਾ ਫਿਰ
ਹਾਂ, ਬਹੁਤ ਮੰਨਦਾ ਜੀ ਮਾਲਕ ਦੀ, ਪਰ ਮਾਲਕ ਵੀ ਅੱਗੇ ਹੋਵੇ ਉਹਨੂੰ ਸਮਝਾਉਣ ਵਾਲਾ ਔਰ ਘੋੜੇ ਨੂੰ ਸਮਝਣ ਵਾਲਾ, ਔਰ ਘੋੜਾ ਮਾਲਕ ਨੂੰ ਸਮਝਦਾ ਹੋਵੇ, ਮਾਲਕ ਘੋੜੇ ਨੂੰ ਸਮਝਦਾ ਹੋਵੇ।
ਜੇ? ਹਾਂ,
ਘੋੜੇ, ਹਾਂ, ਘੋੜੇ ਤੋਂ ਕੁਛ ਵੀ ਕਰਵਾ ਲਓ।
ਦੋਵਾਂ ਦਾ ਕੰਬੀਨੇਸ਼ਨ ਹੋਣਾ ਚਾਹੀਦਾ। ਠੀਕ ਹੈ।
ਹਾਂ, ਆਪਾਂ ਦੇਖਦੇ ਹਾਂ ਵੀਡੀਓ ਬਾਹਰਲੀਆਂ ਗੋਰਿਆਂ ਦੀਆਂ, ਕੀ ਕੁਛ ਕਰਵਾਈ ਜਾਂਦੇ ਘੋੜਿਆਂ ਤੋਂ, ਔਰ ਟਾਈਮ ਬਹੁਤ ਦਿੰਦੇ ਆ ਘੋੜੇ ਨੂੰ ਉਹ, ਦਿਨ ਰਾਤ ਟਾਈਮ ਦਿੰਦੇ ਆ, ਹੈ ਨਾ।
ਹਾਂ, ਠੀਕ ਹੈ। ਹੂੰ
ਇਹੀ ਕਰਕੇ ਆ ਵੀ ਕੁਛ ਵੀ ਕਰਵਾ ਲਓ ਘੋੜੇ ਤੋਂ।
ਸਹੀ ਗੱਲ ਆ। ਫਿਰ ਇਹਦੀ ਫੀਸ ਵਗੈਰਾ ਬਾਈ ਕਿੰਨੀ ਕੁ ਰੱਖੀ ਹੋਈ ਹੈ ਤੁਸੀਂ ਨੇ?
ਫੀਸ ਇਹਦੀ ਆਪਾਂ ਇਕੱਤੀ ਹਜ਼ਾਰ ਰੁਪਈਆ ਰੱਖੀ ਹੈ ਜੀ। ਹਾਂ, ਬਾਕੀ ਮੌਕੇ 'ਤੇ ਚਲੋ ਦੂਰ ਨੇੜੇ ਦਾ ਹੋ ਜਾਂਦਾ, ਕਈ ਵਾਰ ਅਗਲਾ ਘੋੜੀ ਲੈ ਕੇ ਆਉਂਦਾ, ਉਹ ਮੌਕੇ 'ਤੇ ਚਲੋ ਮਾਨ ਤਾਨ ਅਗਲੇ ਦਾ, ਹੈ ਨਾ ਕਰ।
ਇਕੱਤੀ ਹਜ਼ਾਰ। ਹਾਂ, ਉਹ ਕਰਦੇ ਆ। ਮੇਨ ਮਕਸਦ ਇਹੀ ਹੈ ਵੀ ਆਪਾਂ ਨੇ ਇਹ ਚੀਜ਼ ਕਰਨੀ ਆ।
ਹਾਂ, ਹਾਂਜੀ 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 ਹਾਂਜੀ।
ਤੇ ਰਵਿੰਦਰ ਰਾਏ ਬਾਰੇ ਕੀ ਕਹਿਣਾ ਚਾਹੁੰਦੇ ਹੋ? ਵੀ ਬੰਦਾ ਤਾਂ ਚਲੋ ਬਾਹਰ ਬੈਠਾ ਵਿਚਾਰਾ, ਘੋੜੇ ਇੱਥੇ ਰੱਖੇ ਹੋਏ ਨੇਗੇ, ਘੋੜਿਆਂ ਦੀ ਕੇਅਰ ਕਿੰਨੀ ਕੁ ਹੋ ਰਹੀ ਹੈਗੀ ਹੈ ਨਾ, ਜਾਂ ਸ- ਵਧੀਆ ਚੱਲੀ ਜਾਂਦਾ?
ਕੇਅਰ ਹਾਂ ਵਧੀਆ ਜੀ, ਮਤਲਬ ਕਰੀ ਜਾਂਦੇ ਹਾਂ।
ਹੂੰ
ਬਾਕੀ ਬੰਦਾ ਬਹੁਤ ਵਧੀਆ ਜੀ, ਮਤਲਬ ਬਹੁਤ ਵਧੀਆ, ਮਤਲਬ ਕੋਈ ਲਫ਼ਜ਼ ਹੈ ਨਹੀਂ ਕਹਿਣ ਨੂੰ ਵੀ ਉਹਨੂੰ ਕੁਛ, ਵੀ ਵਧੀਆ ਬੰਦਾ ਜੀ ਯਾਨੀ ਕਿ।
ਹੂੰ ਹੂੰ ਠੀਕ ਹੈ।
ਹਾਂਜੀ
ਬਾਈ ਘੋੜੇ ਬਾਬਤੇ ਤਾਂ ਆਪਾਂ ਵਾਹ ਵੀ ਗੱਲ ਕਰ ਹੀ ਲਈ ਹੈ ਨਾ, ਵਾਹਵਾ ਗੱਲ ਹੋ ਗਈ।
ਹਾਂਜੀ ਹਾਂਜੀ।
ਤੇ ਹੁਣ ਇਹ ਦੱਸੋ ਵੀ ਘੋੜੀਆਂ ਕਿੰਨੀਆਂ ਰੱਖੀਆਂ ਨੇ ਫਾਰਮ ਤੇ, ਤੇ ਜਿਹੜੀ ਲਾਲ ਘੋੜੀ ਆ ਉਹਦੇ ਬਾਰੇ ਦੱਸਣ ਮਾੜਾ ਜਿਹਾ।
ਜਿਹੜੀ ਲਾਲ ਘੋੜੀ ਆ ਜੀ, ਉਹ ਡੇਢ ਮਹੀਨੇ ਦੀ ਗੱਭਣ ਹੈ, ਔਰ ਨੁਕਰੇ ਘੋੜੇ ਤੋਂ ਗੱਭਣ ਹੈ ਜੀ, ਉਹ ਪਿੱਛੋਂ ਹੀ ਆਈ ਹੈ।
ਹਾਂ,
ਮਤਲਬ ਆਪਣੇ ਕਿਸੇ ਮਿੱਤਰ ਕੋਲ ਹੀ ਸੀਗਾ ਘੋੜਾ ਵੀ, ਉਹਦੇ ਕੋਲ ਹੀ ਸੀ।
ਯਾਨੀ ਕਿ ਆਪਣੇ ਤੋਂ ਨਹੀਂ ਕਹਿੰਦੇ।
ਹਾਂ, ਨਹੀਂ, ਆਪਾਂ ਤਾਂ ਹਜੇ ਘੋੜਾ ਹੀ ਹੁਣ ਲਿਆਂਦਾ ਨਾ, ਆਪਾਂ ਤਾਂ ਹਫ਼ਤਾ ਹੀ ਹੋਇਆ ਘੋੜੇ ਨੂੰ।
ਠੀਕ ਹੈ। ਠੀਕ ਹੈ।
ਹਾਂ, ਉਸ ਉਹਦੇ ਕੋਲੇ ਘੋੜਾ ਸੀ ਨੁਕਰਾ ਬਹੁਤ ਚੰਗਾ, ਉਹ ਤੋਂ ਗੱਭਣ ਹੈ।
ਹਾਂ,
ਸੱਠ ਇੰਚ ਕੱਦ ਹੈ ਜੀ ਘੋੜੀ ਦਾ, ਔਰ ਭੌਰੀਆਂ ਦੀ ਬਿਲਕੁਲ ਸਾਫ਼ ਹੈ, ਛੇ ਸਾਲ ਉਮਰ ਹੈ, ਅਤੇ ਇਹ ਆਪਾਂ ਸੇਲ ਹੀ ਕਰਨੀਆਂ ਦੋਨੇ।
ਸੇਲ।
ਹਾਂਜੀ ਹਾਂਜੀ।
ਤੇ ਦੂਸਰੀ ਬਾਰੇ ਗੱਭਣ ਆ ਜਾਂ ਨਹੀਂ ਦੂਸਰੀ?
ਕਾਲੀ, ਹਾਂ, ਮਾਰਵਾੜੀ ਬਛੇਰੀ ਹੈਗੀ ਛੇ ਮਹੀਨਿਆਂ ਦੀ, ਹਜੇ ਉਹ ਨਕੰਦ ਆ, ਮੰਨ ਲਓ ਦੁੱਧ ਦੰਦ ਜਿਵੇਂ ਆਪਾਂ ਕਹਿ ਦਈਏ, ਹਜੇ ਦੁੱਧ ਦੰਦ ਆ ਉਹ, ਛੇ ਮਹੀਨਿਆਂ ਦੀ ਉਹ ਗੱਭਣ ਹੈ।
ਹੂੰ ਅੱਛਾ।
ਉਹ ਲਿਆਂਦੀ ਸੀ ਰਾਜਸਥਾਨ ਚੋਂ, ਉਹ ਉੱਧਰ ਕੋਈ ਮਾਰਵਾੜੀ ਘੋੜਾ ਸੀਗਾ ਮੱਥੇ ਪਟੇ ਦਾ, ਉਹ ਉਹ ਤੋਂ ਗੱਭਣ ਹੈ ਜੀ।
ਹੂੰ ਹੂੰ ਠੀਕ ਹੈ।
ਹਾਂ, ਉਹਦਾ ਕੱਦ ਹੈਗਾ ਜੀ ਉਣਾਹਠ ਇੰਚ। ਉਹ ਆਪਾਂ ਦੋਨੇ ਬਛੇਰੀ ਅਤੇ ਘੋੜੀ ਦੋਨੇ ਸੇਲ ਕਰਨੇ ਆ।
ਸੇਲ ਵੀ ਹੈਗੀਆਂ ਨੇ
ਹਾਂਜੀ, ਇੱਕ ਘੋੜੀ ਸੀਗੀ ਬਾਈ ਨੂੰ ਦੇ ਤੀ ਜੀ ਨੁਕਰੀ ਆਪਣੇ ਨੂੰ ਭਰਾ ਨੂੰ।
ਇੱਧਰ।
ਹਾਂਜੀ ਹਾਂਜੀ, ਉਹ ਚੰਗੀ ਸੀ ਉਹ ਵੀ ਘੋੜੀ, ਉਹ ਬਾਈ ਨੂੰ ਚੰਗੀ ਲੱਗੀ, ਬਾਈ ਕਹਿੰਦਾ ਮੈਂ ਲੈ ਜਾਣੀ, ਫਿਰ ਅਸੀਂ ਉਹਦੇ।
ਹੂੰ ਯਾਨੀ ਕੋ ਇਹਨਾਂ ਕੋਲ ਆ।
ਹਾਂਜੀ ਹਾਂਜੀ, ਇਹਨਾਂ ਕੋਲੇ ਜੀ।
ਠੀਕ। ਲੈ ਭਾਈ ਸੱਜਣੋ, ਗੱਲਬਾਤ ਤਾਂ ਹੋ ਗਈ ਸਾਰੀ।
ਬਾਕੀ ਬਾਈ ਤੂੰ ਦੱਸ ਦੇ, ਜੇ ਕੋਈ ਗੱਲਬਾਤ ਪੁੱਛਣ ਤੋਂ ਰਹਿ ਗਈ ਤਾਂ ਤੂੰ ਆਪਣੇ ਆਪ ਹੀ ਦੱਸ ਦੇ।
ਨਹੀਂ ਬਸ ਕੋਈ ਨਹੀਂ ਜੀ, ਘੋੜੀਆਂ ਦੀ ਬਸ ਹੋ ਗਈ ਗੱਲ, ਘੋੜੇ ਦੀ ਹੋ ਗਈ।
ਹਾਂ
ਬਾਕੀ ਜੇ ਕਿਸੇ ਨੂੰ ਸ਼ੌਂਕ ਆ, ਗੇੜਾ ਜ਼ਰੂਰ ਮਾਰਿਓ ਕਹੇ, ਅਗਲੇ ਦਾ ਸ਼ੌਂਕ ਪੂਰਾ ਕਰ ਦਈਦਾ, ਮੇਰਾ ਵੀ ਜਿਵੇਂ ਕਰਿਆ ਸ਼ੌਂਕ ਪੂਰਾ।
ਹਾਂ, ਬਸ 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 ਬਸ।
ਠੀਕ ਆ। ਸ਼ੌਂਕ ਪਹਿਲਾਂ ਤੁਸੀਂ ਜਾਂ ਹੁਣੀ ਪਿਆ ਸੀਗਾ?
ਪਹਿਲਾਂ ਤੋਂ ਹੈਗਾ ਸੀਗਾ ਬਾਈ, ਵੀਡੀਓ ਦੇਖਦੇ ਰਹਿੰਦੇ ਸੀਗੇ ਲੋਪੋਂ ਵਾਲੇ ਬਾਈ ਦੀਆਂ, ਹੈਗਾ ਸੀ ਸ਼ੌਂਕ।
ਹੂੰ ਹੂੰ ਹਾਂ,
ਇਹਦੇ ਨਾਲ ਰੈਬ ਨਾਲ ਗੱਲ ਕਰੀਏ, ਕਹਿੰਦਾ ਵੀਰੇ ਆਪਣੇ ਕੋਲ ਖੜੀ ਆ ਵੀ ਉਹ ਲੈ ਆ।
ਬਸ ਗੱਲਬਾਤ ਇਹੀ ਹੈ ਵੀ ਬੋਪਾ ਰਾਏ ਫਾਰਮ ਦੇ ਵਿੱਚ ਆ ਕੇ ਇੱਕ ਵਾਰੀ ਗੇੜਾ ਜ਼ਰੂਰ ਮਾਰ ਕੇ ਜਾਓ, ਘੋੜੇ ਘੋੜੀਆਂ ਦੇਖ ਕੇ ਜਾਓ, ਖਰੀਦ ਚਾਹੇ ਬਾਅਦ ਚ ਲਿਓ, ਪਰ ਬਾਈ ਦੇ ਫਾਰਮ ਦੇ ਵਿੱਚ ਗੇੜਾ ਜ਼ਰੂਰ ਇੱਕ ਵਾਰੀ ਮਾਰ ਕੇ ਜਾਓ। ਬਾਕੀ ਬਹੁਤ ਧੰਨਵਾਦ ਕਰ ਦਿਆਂਗੇ ਆਪਾਂ ਰੈਬ ਕੈਨੇਡਾ ਦਾ, ਜਿਨ੍ਹਾਂ ਨੇ ਕਿ ਆਪਣੇ ਫਾਰਮ ਦੇ ਉੱਪਰ ਬੁਲਾਇਆ ਤੇ ਬਹੁਤ ਸੋਹਣਾ ਫਾਰਮ ਵੀ ਦਿਖਾਇਆ, ਘੋੜੇ ਚੰਗੇ ਜਾਨਵਰ ਆਪਣੇ ਆ ਜਿਹੜੇ ਬਾਈ ਨੇ ਦਿਖਾਏ। ਬਹੁਤ ਬਹੁਤ ਧੰਨਵਾਦ। ਠੀਕ ਆ ਬਾਈ, ਸਾਰਿਆਂ ਦਾ ਧੰਨਵਾਦ ਬਾਈ,
ਠੀਕ ਹੈ ਜੀ।
ਬਾਈ ਸਰ।
ਧੰਨਵਾਦ ਬਾਈ ਜੀ।